ਇਹ ਤਸਵੀਰਾਂ jalandhar ਦੇ ਨੰਗਲ ਸ਼ਾਮਾ ਪਿੰਡ ਦੀਆਂ ਨੇ, ਜਿੱਥੇ jalandhar ਪੁਲਿਸ ਅਤੇ Lawrence ਦੇ ਦੋ ਗੁਰਗਿਆਂ ਦੇ ਵਿਚਾਲੇ ਮੁੱਠਭੇੜ ਹੋਈ ਹੈ। jalandhar ਪੁਲਿਸ ਇਹਨਾਂ ਦੋਨਾਂ ਬਦਮਾਸ਼ਾਂ ਦੀ ਨਿਸ਼ਾਨਦੇਹੀ ਤੇ ਪਿਸਤੌਲਾਂ ਖੇਤਾਂ ਦੇ ਵਿੱਚੋਂ ਰਿਕਵਰ ਕਰਨ ਪਹੁੰਚੀ ਸੀ ਤੇ ਪਿਸਤੌਲਾਂ ਲੈ ਕੇ ਬਦਮਾਸ਼ਾਂ ਵੱਲੋਂ ਪੁਲਿਸ ਤੇ ਹੀ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਦੇ ਵਿੱਚ ਕਿਸੇ ਪੁਲਿਸ ਮੁਲਾਜ਼ਮ ਨੂੰ ਗੋਲੀ ਨਹੀਂ ਲੱਗੀ ਹੈ, ਪਰ ਜਵਾਬੀ ਕਾਰਵਾਈ ਦੇ ਵਿੱਚ ਇੱਕ ਬਦਮਾਸ਼ ਤੇ ਗੋਲੀ ਲੱਗ ਚੁੱਕੀ ਹੈ। ਤੇ ਜਾਣਕਾਰੀ ਦਿੰਦਿਆਂ jalandhar ਪੁਲਿਸ ਦੇ ਪੁਲਿਸ ਕਮਿਸ਼ਨਰ ਨੇ ਵੱਖ-ਵੱਖ ਖੁਲਾਸੇ ਕੀਤੇ ਤੇ ਇਹਨਾਂ ਦੋਨਾਂ ਬਦਮਾਸ਼ਾਂ ਉੱਤੇ ਕਈ ਤਰ੍ਹਾਂ ਦੇ ਮਾਮਲੇ ਦਰਜ ਨੇ ਤੇ ਕਈ ਵਾਰ ਇਹ ਜੇਲ੍ਹ ਵੀ ਜਾ ਚੁੱਕੇ ਨੇ।
ਇਹ ਪੂਰਾ ਮਾਮਲਾ ਹੈ।
ਇਹ ਦੋ ਅ, ਬਿਸ਼ਨੋਈ ਦੇ ਐਲਬੀ ਗੈਂਗ ਦੇ ਨਾਲ ਦੇ ਬੰਦੇ ਸੀਗੇ, ਅ, ਬਿੰਨੀ ਗੁੱਜਰ ਦੇ ਵੀ ਇਨ ਟੱਚ ਸੀਗੇ।
ਹੂੰ ਹੂੰ
ਕਾਫੀ ਟਾਈਮ ਜੇਲ੍ਹ ਚ ਰਹੇ ਹੈ, ਸੋਲਾਂ ਪਰਚੇ ਇਹਨਾਂ ਤੇ ਦਰਜ ਹੈ, ਡਬਲ ਮਰਡਰ ਵੀ ਹੈ, ਅਟੈਂਪਟ ਟੂ ਮਰਡਰ, ਐਕਸਟੋਰਸ਼ਨ। ਤੇ ਦੋ ਤਿੰਨ ਸਾਲ ਤੋਂ ਅ, ਬਿਸ਼ਨੋਈ ਦੇ ਮੈਂਬਰਸ ਨਾਲ, ਬਿਸ਼ਨੋਈ ਨਾਲ ਸੰਪਰਕ ਕਰਕੇ ਐਕਸਟੋਰਸ਼ਨ ਕਰਦੇ ਸੀਗੇ ਤੇ ਇਨਫੋਰਮੇਸ਼ਨ ਸੀਗੀ ਸਾਡੇ ਕੋਲ ਤੇ ਪੁਲਿਸ ਤੇ ਫਾਇਰਿੰਗ ਕੀਤੀ ਇਹਨਾਂ ਨੇ। ਤੇ ਇੱਥੇ ਇਹਨਾਂ ਨੇ ਵੈਪਨ ਛੁਪਾਏ ਹੋਏ ਸੀਗੇ, ਵੈਪਨ ਛੁਪਾਏ ਹੋਏ, ਸੋਫਿਸਟੀਕੇਟਿਡ ਵੈਪਨਸ ਹੈ।
ਸਰ, ਇੱਥੇ ਕੀ ਕਰ ਰਹੇ ਸੀ ਵੈਸੇ ਇਹ ਲੋਕ? Weapon ਛੁਪਾਏ ਸੀ।
ਤਿੰਨ ਵੈਪਨ ਰਿਕਵਰ ਹੋਏ ਹੈ। ਇੱਕ ਥਰਟੀ ਬੋਰ ਦਾ ਹੈ, ਇੱਕ ਰਿਵਾਲਵਰ ਹੈ, ਇਹ ਜਰਮਨੀ ਮੇਡ ਹੈ ਤੇ ਜਿਹੜਾ ਸਟਾਰ ਪਿਸਟਲ ਉਹ ਚਾਈਨਾ ਮੇਡ ਹੈ। ਤੇ ਵੈਪਨ ਵੀ ਰਿਕਵਰ ਹੋਏ ਹੈ। ਇਨ- ਇੱਕ ਬੰਦੇ ਨੂੰ ਗੋਲੀ ਲੱਗੀ ਹੈ ਤੇ ਇਹਨਾਂ ਨੂੰ ਸਿਵਲ ਹਸਪੀਟਲ ਭੇਜਤਾ ਹੈ।
ਸਰ, ਵਾਹੀਕਲ।
ਸਰ, ਥੋੜਾ ਬਰੀਫ ਕਰ ਦਿਓ ਕਿ ਸਵੇਰੇ ਕਿੱਦਾਂ ਪੁਲਿਸ ਨੂੰ ਪਤਾ ਲੱਗਦਾ ਹੈ ਤੇ ਪੁਲਿਸ।
ਨਹੀਂ, ਸਵੇਰੇ ਨਹੀਂ, ਬ- ਬੰਦੇ ਗ੍ਰਿਫਤਾਰ ਪਹਿਲਾਂ ਕਿਤੇ ਅਰੈਸਟਡ ਸੀਗੇ।
ਅੱਛਾ, ਅਰੈਸਟਡ ਸੀ ਪਹਿਲਾਂ।
ਅੱਛਾ, ਇਹ ਹਥਿਆਰ ਤੁਸੀਂ ਲੈਣ ਆਏ ਸੀ ਇੱਥੋਂ?
ਜੀ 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 ਤੇ ਹਥਿਆਰ ਇਹਨਾਂ ਨੇ ਇਸ ਤਰ੍ਹਾਂ ਦੇ ਛੁਪਾਏ ਹੋਏ ਸੀਗੇ, ਇਹਨਾਂ ਨੇ ਇਮੀਡੀਏਟਲੀ ਪੁਲਿਸ ਪਾਰਟੀ ਤੇ ਫਾਇਰ ਕਰਤਾ।
ਸਰ, ਕਿੰਨੇ ਫਾਇਰ ਕੀਤੇ ਇਹਨਾਂ ਨੇ?
ਵੈਪਨ ਲੋਡਡ ਸੀਗੇ, ਕੋਈ ਚਾਰ ਫਾਇਰ ਕੀਤੇ ਇਹਨਾਂ ਨੇ।
ਤੇ ਕਿਸੇ ਪੁਲਿਸ ਮੁਲਾਜ਼ਮ ਵੀ ਘਾਇਲ ਹੋਇਆ ਇੱਥੇ?
ਨਹੀਂ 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 ਲੱਗੀ।
ਤੇ ਮੁੰਡੇ ਦੇ ਕਿੱਥੇ ਲੱਗੀ ਸਰ, ਦੋਸ਼ੀਆਂ ਦੇ?
ਇਹਨਾਂ ਦੇ ਇੱਕ ਇੱਕ ਦੀ ਲੱਤ ਤੇ ਗੋਲੀ ਲੱਗੀ, ਇੱਕ
ਸਰ
ਤੇ ਦੂਸਰੇ ਤੇ?
ਘੁੱਟਨੇ ਤੇ ਨਹੀਂ, ਦੋ
ਦੂਸਰਾ ਠੀਕ ਹੈ।
ਸਰ, ਕਿਹੜੇ ਕੇਸ 'ਚ ਇਹਨਾਂ ਨੂੰ ਅਰੈਸਟ ਕੀਤਾ ਸੀ ਰੀਸੈਂਟ ਤੁਸੀਂ?
ਦੂਸਰੇ ਦੂਸਰੇ ਬਚਾਅ ਹੈ। ਦੋ ਕੇਸਿਸ ਸੀਗੇ ਰੀਸੈਂਟ ਜੀ।
ਓਕੇ,
ਤੇ ਇਹਨਾਂ ਦੇ ਜਿਹੜੇ ਸੋਲਾਂ ਪਰਚੇ ਦਰਜ ਹੈ, ਉਹ ਛੇ ਅਲੱਗ-ਅਲੱਗ ਡਿਸਟ੍ਰਿਕਟ 'ਚ ਪਿਛਲੇ ਪੰਜ ਛੇ ਸਾਲ ਦੇ ਪਰਚੇ ਦਰਜ ਹੈ।
ਆਪਣੇ ਕੋਲ ਇੱਥੇ ਅਹ, jalandhar 'ਚ ਕੋਈ ਕ੍ਰਾਈਮ ਕੀਤਾ ਸੀ ਜਾਂ ਫਿਰ ਆਪਾਂ ਨਾਕਾਬੰਦੀ ਦੌਰਾਨ
ਨਹੀਂ ਨਹੀਂ ਨਹੀਂ, jalandhar 'ਚ ਕ੍ਰਾਈਮ ਨਹੀਂ ਕੀਤਾ, ਲੇਕਿਨ ਹਾਂ, ਨਹੀਂ, jalandhar ਕ੍ਰਾਈਮ ਨਹੀਂ ਕੀਤਾ।
ਉੱਦਾਂ ਹੀ ਫੜੇ, ਮਤਲਬ ਨਾਕਾਬੰਦੀ ਦੌਰਾਨ ਆਏ ਸੀਗੇ?
ਜੀ ਜੀ ਜੀ।
ਠੀਕ।
ਤਾਂ ਸੁਣਿਆ ਤੁਸੀਂ, ਪੁਲਿਸ ਕਮਿਸ਼ਨਰ ਵੱਲੋਂ ਇਸ ਬਾਰੇ ਸਾਰੀ ਜਾਣਕਾਰੀ ਦਿੰਦਿਆਂ ਹੋਇਆਂ ਅਹਿਮ ਖੁਲਾਸੇ ਕੀਤੇ ਗਏ ਤੇ ਇਹ ਦੋਨੋਂ ਬਦਮਾਸ਼ ਲਾਰੈਂਸ ਗਰੁੱਪ ਦੇ ਨਾਲ ਜੁੜੇ ਹੋਏ ਸਨ ਤੇ ਲਗਾਤਾਰ ਪੰਜਾਬ ਪੁਲਿਸ ਇਸ ਤਰ੍ਹਾਂ ਦੇ ਬਦਮਾਸ਼ਾਂ ਨੂੰ ਕਾਬੂ ਕਰਨ ਦੇ ਵਿੱਚ ਸਖਤੀ ਨਾਲ ਪੇਸ਼ ਆਂਦੀ ਹੋਈ ਨਜ਼ਰ ਆ ਰਹੀ ਹੈ। jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।